ਜਲ ਦੇ ਜੀ ਠੀ ਹਾਂ ਜੀ ਡਾਕਟਰ ਰਾਜ ਕੁਮਾਰ ਜੀ ਸਰ ਪ੍ਰਸ਼ਨ ਨੰਬਰ 963 ਕਿ ਸਕੂਲ ਸਿੱਖਿਆ ਮੰਤਰੀ ਜੀ ਕਿਰਪਾ ਕਰਕੇ ਦੱਸਣਗੇ ਕਿ ਹਲਕਾ ਚੱਬੇਵਾਲ ਵਿੱਚ ਮੌਜੂਦਾ ਸਮੇਂ ਵਿੱਚ ਪ੍ਰਾਇਮਰੀ ਹਾਈ ਅਤੇ ਸੈਕੰਡਰੀ ਸਕੂਲਾਂ ਵਿੱਚ ਮੁੱਖ ਅਧਿਆਪਕਾਂ ਅਧਿਆਪਕਾਂ ਤੇ ਲੈਕਚਰਰਾਂ ਦੇ ਸ਼੍ਰੇਣੀवार ਵੇਰਵੇ ਕੀ ਹਨ ਅਤੇ ਖਾਲੀ ਪਈਆਂ ਅਸਾਮੀਆਂ ਭਰਨ ਸੰਬੰਧੀ ਸਰਕਾਰ ਦੁਆਰਾ ਕੀ ਕਦਮ ਚੁੱਕੇ ਗਏ ਹਨ ਜਾਂ ਚੁੱਕੇ ਜਾ ਰਹੇ ਹਨ ਵੇਰ ਵੇ ਸਾਹਿਬ ਦੱਸਿਆ ਜਾਵੇ ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਨਾਲੇ ਵੀ ਦੱਸ ਦਿਓ ਦੋ ਜਿੱਥੇ ਅਧਿਆਪਕ ਆ ਤਿੰਨ ਕਿਦੋਂ ਹੋਣਗੇ ਜੀ ਸਰ ਜੀ ਮਾਨਯੋਗ ਸਪੀਕਰ ਸਾਹਿਬ ਅਨਿਪ ਆਹ ਸੁਪਲੀਮੈਂਟਰੀ ਪੁੱਛ ਲੈ ਦੇ ਜੀ ਤੁਹਾਨੂੰ ਤੁਹਾਨੂੰ ਜਵਾਬ ਮਿਲ ਗਿਆ ਜੀ ਜਵਾਬ ਆ ਗਿਆ ਮੈਂ ਕੋਲ ਜੀ ਹਾਂ ਜੀ ਪੁੱਛੋ ਜੀ ਡਾਕਟਰ ਰਾਜ ਕੁਮਾਰ ਜੀ ਸਪੀਕਰ ਸਾਹਿਬ ਮੈਂ ਆਪ ਜੀ ਰਾਹੀਂ ਸਿੱਖਿਆ ਮੰਤਰੀ ਨੂੰ ਬੇਨਤੀ ਕਰਨੀ ਚਾਹਨਾ ਪਈ ਸਰਕਾਰ ਦਾ ਮੁੱਖ ਅਜੰਡਾ ਸੀ ਕਿ ਐਜੂਕੇਸ਼ਨ ਨੂੰ ਬਿਹਤਰ ਤੋਂ ਬਿਹਤਰੀਨ ਕਰਨਾ ਅਤੀ ਉੱਤਮ ਕਰਨਾ ਪਰ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ 2 ਸਾਲ ਹੋ ਗਏ ਆ ਤੇ ਡੈਪਟੀ ਸਪੀਕਰ ਸਾਹਿਬ ਦਾ ਹਲਕਾ ਵੀ ਮੇਰੇ ਨਾਲ ਹੀ ਲੱਗਦਾ ਸਾਡਾ ਦੋਨਾਂ ਦਾ ਐਡਜਾਇਨਿੰਗ ਹਲਕਾ ਹੈ ਸਰ 2 ਸਾਲ ਬੀਤ ਜਾਣ ਤੋਂ ਬਾਅਦ ਵੀ ਜੇਕਰ ਮੈਂ ਸਿਰਫ ਦੋ ਬਲਾਕਾਂ ਦੀ ਗੱਲ ਕਰਾਂ ਕੁਐਸਚਨ ਸਰ ਪੁੱਛਦਾ ਮੈਂ ਤੇ ਦੋ ਬਲਾਕਾਂ ਦੀ ਗੱਲ ਕਰਾਂ ਕੋਟ ਫਤੂਈ ਤੇ ਮਾਨਪੁਰ ਸਰ ਉੱਥੇ ਘੱਟ ਤੋਂ ਘੱਟ 26 ਸਕੂਲ ਟੀਚਰਲੈਸ ਨੇ। ਔਰ 39 ਸਕੂਲ ਜਿਹੜੇ ਸਾਡੇ 4 ਬਲਾਕ ਨੇ 39 ਸਕੂਲ ਜਿਹੜੇ ਸਰ ਉਹ ਸਿੰਗਲ ਟੀਚਰ ਨੇ। ਤੇ ਮੈਂ ਮੰਤਰੀ ਸਾਹਿਬ ਨੂੰ ਆਪ ਜੀ ਰਾਹੀਂ ਬੇਨਤੀ ਕਰਨੀ ਚਾਹੁੰਦਾ ਵੀ ਕਿਰਪਾ ਕਰਕੇ ਇਸ ਦੇ ਲਈ ਕੀ ਉਪਰਾਲੇ ਤੁਸੀਂ ਕਰ ਸਕਦੇ ਹੋ 2 ਸਾਲ ਚ ਤਾਂ ਹੋਇਆ ਕੁਝ ਨਹੀਂ ਤੇ ਕਿਹੜੀ ਪਾਲਿਸੀ ਜਿਹੜੀ ਹੈ ਉਹ ਤੁਸੀਂ ਬਣਾਓਗੇ ਕਿ ਸਾਡੇ ਇਹ ਜਿਹੜੇ ਬਲਾਕਸ ਨੇ ਇਹਨਾਂ ਬਲਾਕਸ ਦੇ ਵਿੱਚ ਜਿਹੜੇ ਟੀਚਰ ਹੈ ਉਹ ਰਹਿ ਸਕਣ ਉਹ ਕੰਮ ਕਰ ਸਕਣ ਮਾਨਯੋਗ ਮੰਤਰੀ ਜੀ ਮਾਨਯੋਗ ਸਪੀਕਰ ਸਾਹਿਬ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਹਾਂ ਮਾਨਯੋਗ ਮੈਂਬਰ ਸਾਹਿਬ ਨੂੰ ਕਿ ਚਲੋ ਇਹ ਸਾਡੀ ਸਰਕਾਰ ਤੋਂ ਉਮੀਦ ਵੀ ਰੱਖਦੇ ਨੇ ਕਿਉਂਕਿ ਅਗਰ ਇਹ ਪਹਿਲਾਂ ਪ੍ਰਯਾਸ ਕੀਤੇ ਹੁੰਦੇ ਤਾਂ ਅੱਜ ਹਲਕਾ ਚੱਬੇਵਾਲ ਦਾ ਜੋ ਡਾਟਾ ਜੀ ਮੈਂ ਰਿਸਰਚ ਕਰਵਾਇਆ ਸੋ ਦੇ ਵਰ ਲੈਸ ਥੈਨ 50% ਪੰਜਾਬ ਪਰਤੀਸ਼ਤ ਤੋਂ ਘਟ ਟੀਚਰ ਸੀ ਜੀ ਬਿਫੋਰ 2022 ਸਰ ਅੱਜ ਜੋ ਆંકੜਾ ਸਰ 70% ਪਲੱਸ ਹੋ ਗਿਆ ਸਰ ਇੱਕਦਮ ਇਹ ਬਹੁਤ ਵਧਾਈ ਤੁਹਾਨੂੰ ਸਰ ਇਹ ਹਜ਼ਾਰਾਂ ਦੀ ਗਿਣਤੀਆਂ ਦੀ ਭਰਤੀਆਂ ਨੇ ਸਰ ਉਹਨਾਂ ਦੇ ਵਿੱਚ ਕੋਈ ਨਾ ਕੋਈ ਇਸ਼ੂ ਆ ਜਾਂਦੇ ਆ ਮੈਂ ਕੱਲ ਵੀ ਹਾਊਸ ਨੂੰ ਦੱਸਿਆ ਕਿ ਇਸ ਵਕਤ ਦੋ ਭਰਤੀਆਂ ਜੀ 2364 2364 ਪਿਛਲੀ ਸਰਕਾਰ ਦੀ ਭਰਤੀ ਐਸਾ ਡੈੱਡ ਪਈ ਸੀ ਅਸੀਂ ਡਬਲ ਬੈਂਚ ਤੋਂ ਬਹਾਲ ਕਰਾ ਕੇ ਲੈ ਕੇ ਆਏ ਆ ਉਹਦੇ ਆਰਡਰ ਦੇ ਲੈ ਕੇ ਜਾ ਰਹੇ ਆ ਐਡੰਸਰ 5994 ਐਗਜ਼ਾਮ ਹੋ ਚੁੱਕਿਆ ਰਿਜ਼ਲਟ ਬਣ ਚੁੱਕਿਆ ਸਰ ਸਿਰਫ ਕੁਝ ਕਲੈਰੀਫਿਕੇਸ਼ਨਸ ਕਰਕੇ ਉਹ 4 April ਰਿਜ ਤਰੀਕ ਪਈ ਹੈ ਹੋਪਫੁਲੀ ਉਹ ਵੀ ਆ ਜਾਣਗੇ ਤਾਂ ਇਹ ਸਾਰੇ ਵੈਕਸਿਮਮ ਸਰ ਡਿਪਟੀ ਸਨਮਾਨਯੋਗ ਡਿਪਟੀ ਸਪੀਕਰ ਸਾਹਿਬ ਬੈਠੇ ਨੇ ਇਹ ਵੀ ਇਸ ਗੱਲ ਦਾ ਹਾਮੀ ਭਰਨਗੇ ਅਸੀਂ ਸਰ ਮੈਕਸਿਮਮ ਟੀਚਰਸ ਇਸ ਕੰਢੀ ਇਲਾਕੇ ਦੇ ਵਿੱਚ ਭੇਜ ਰਿਹਾ 41 48 ਪੋਸਟਾਂ ਦੇ ਵਿੱਚੋਂ ਵੀ ਜੀ 22 ਟੀਚਰਸ ਚੱਬੇ ਆਲ ਗਏ ਨੇ ਜੀ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੂੰਗਾ ਮਾਨਯੋਗ ਵਿਧਾਇਕ ਸਾਹਿਬ ਦੇ ਹਲਕੇ 'ਚ ਅਗਰ ਇਹਦੀ ਡਿਟੇਲ ਲੈਣੀ ਹੈ ਇੱਕ ਇੱਕ ਸਕੂਲ ਦੀ ਡਿਟੇਲ ਹੈ 13 ਕਰੋੜ 55 ਲੱਖ ਰੁਪਇਆ ਜਿਸ 'ਚੋਂ ਸਿਰਫ 2.5 ਕਰੋੜ ਸਿਰਫ ਬਾਉਂਡਰੀ ਵਾਲਾਂ ਦਾ ਚਾਰ ਦੀਵਾਰੀਆਂ ਦਾ ਜੀ ਚਾਰ ਦੀਵਾਰੀਆਂ ਨਹੀਂ ਸੀ ਉਹ ਵੀ ਜੀ ਪਹੁੰਚਿਆ ਬਹੁਤ ਜਲਦ ਸਰ ਮੈਂ ਤਿੰਨ ਸਰ ਪ੍ਰੋਮੋਸ਼ਨ ਇੱਕ ਸੈਕਿੰਡ ਮਾਨਯੋਗ ਮੋਰੇ ਬੋਲ ਲੈਣ ਦਿਓ ਜੀ ਮੰਤਰੀ ਜੀ ਤੁਹਾਡਾ ਹੀ ਜਵਾਬ ਦੇ ਰਹੇ ਤੁਸੀਂ ਵੇਰਵੇ ਸਹਿਤ ਮੰਗਿਆ ਤਾਂ ਉਹ ਮੈਂ ਵੇਰਵਾ ਤਾਂ ਸੁਣ ਲਓ ਉੱਤਰ ਲੈ ਲਓ ਮੁੜ ਕੇ ਬੋਲ ਲਿਓ ਮੈਂ ਵੇਰਵੇ ਸਹਿਤ ਕੋਸਤਾ ਨਾ ਨਾ ਇਹ ਨਹੀਂ ਬੰਦੇ ਨੂੰ ਚਾਰ ਦਵਾਰੀ ਹੋਣੀ ਨਹੀਂ ਇਹ ਵੀ ਨਹੀਂ ਚਾਰ ਦਵਾਰੀ ਨਹੀਂ ਚਾਹੀਦੀ ਚਾਰ ਦਵਾਰੀ ਉਹ ਤੇ ਫੇਰੀ ਬੱਚੇ ਆਉਣਗੇ ਉੱਥੇ ਚੇਅਰ ਨੂੰ ਐਡਰੈਸ ਕੀਤਾ ਜਾਵੇ ਚੇਅਰ ਨੂੰ ਮੰਤਰੀ ਸਾਹਿਬ ਨੂੰ ਅਧਿਕਾਰ ਨੂੰ ਪੁੱਛੋ ਕੋਈ ਤਾਂ ਦੱਸ ਦੋ ਆ ਤੁਸੀਂ ਤੇ ਆਨਸਰ ਸੁਣ ਲਓ ਇੱਕ ਮਿੰਟ ਐਮਐਲਏ ਸਾਹਿਬ ਰਾਜਵਾਨੀ ਤੁਸੀਂ ਬੈਠੋ ਮੰਤਰੀ ਜੀ ਤੁਸੀਂ ਆਪ ਦਾ ਜਵਾਬ ਜਾਰੀ ਰੱਖੋ ਜੀ ਕਿਰਪਾ ਕਰਕੇ ਚੇਅਰ ਨੂੰ ਅਡਰੈਸ ਕੀਤਾ ਜਾਵੇ ਔਰ ਹਾਊਸ ਦਾ ਡੈਕੋਰਮ ਬਣਾ ਕੇ ਰੱਖਿਆ ਜਾਵੇ let him complete his answer ਉਸ ਤੋਂ ਬਾਅਦ ਫਿਰ ਦੇਖਦੇ ਆ ਤੁਹਾਨੂੰ ਕੀ ਚਾਹੀਦਾ ਜੀ ਸਰ ਮੈਂ ਪੂਰੇ ਜ਼ਿੰਮੇਵਾਰੀ ਨਾਲ ਇਹ ਕਹਿ ਰਿਹਾ ਹਾਂ ਐਜ਼ ਸੂਨ ਐਜ਼ ਸਾਡੀ ਇਹ ਦੋ ਭਰਤੀਆਂ ਜੋ ਲਾਸਟ ਲੱਗਦੇ ਨੇ ਪੰਜਾਬ ਦੇ ਵਿੱਚ ਕੋਈ ਵੀ ਸਕੂਲ ਸਰ ਸਿੰਗਲ ਟੀਚਰ ਜਾਂ ਟੀਚਰਲੈਸ ਨਹੀਂ ਹੋਊਗਾ ਸਰ 10000 ਤੋਂ ਵੱਧ অলਮੋਸਟ 10000 ਟੀਚਰਸ ਇਨ ਲੈਸ ਥੈਨ 24 ਮੰਥਸ 24 ਮਹੀਨਿਆਂ ਤੋਂ ਘੱਟ ਸਮੇਂ ਦੇ ਵਿੱਚ 10000 ਟੀਚਰਸ ਭਰਤੀ ਹੋਏ ਨੇ ਸਰ ਇਸ ਸਿਸਟਮ ਚ ਐਡ ਆਨ ਹੋਏ ਨੇ ਸਰ ਇਸ ਤੋਂ ਇਲਾਵਾ ਜਿਵੇਂ ਮਾਨਯੋਗ ਵਿਧਾਇਕ ਸਾਹਿਬ ਨੇ ਪੁੱਛਿਆ ਸਰ ਮਾਸਟਰ ਕੈਡਰ ਦੀ 2019 ਦੀ ਰੇਟ ਲੱਗੀ ਹੋਈ ਸੀ ਸਟੇ ਸੀਗਾ ਸਰ ਉਹਦੇ ਤੇ ਤੁਸੀਂ ਪ੍ਰੋਮੋਸ਼ਨਾਂ ਨਹੀਂ ਕਰ ਸਕਦੇ ਸੀ ਸਰ ਅਸੀਂ ਉਹ ਇੱਕ ਇੱਕ ਕੋਰਟ ਕੇਸ ਦਾ ਹੱਲ ਕਰਵਾ ਰਹੇ ਹਾਂ ਜੀ ਉਹਨੂੰ ਹੱਲ ਕਰਵਾ ਕੇ ਸਰ ਕੋਰਟ ਨੇ ਕਿਹਾ ਇਹਨੂੰ ਰੱਦ ਕਰ ਦਿਓ ਦੁਬਾਰਾ ਬਣਾਓ ਉਹਦੀ ਸਰ 15 2 2023 ਨੂੰ ਫੈਸਲਾ ਆਇਆ ਸਰ ਉਹ ਸਰ 40 ਹਜ਼ਾਰ ਬੰਦੇ ਦੀ ਸੀਨੀਅਰਿਟੀ ਸੂਚੀ ਹੈ बार-बार ਕੋਈ ਨਾ ਕੋਈ ਆਬਜੈਕਸ਼ਨ ਕਰਦਾ ਜਿੱਦਾਂ ਇਹ ਕੰਪਲੀਟ ਹੁੰਦੀ ਹੈ ਸਿਰ ਪ੍ਰਮੋਸ਼ਨਸ ਹੋਣਗੀਆਂ ਜਦੋਂ ਤੱਕ ਪ੍ਰਮੋਸ਼ਨਸ ਨਹੀਂ ਹੁੰਦੀਆਂ ਨਵੀਂ ਰਿਕਰੂਟਮੈਂਟ ਨਹੀਂ ਆ ਸਕਦੀ ਪੋਸਟਾਂ ਨਹੀਂ ਪਤਾ ਸਰ ਵੀ ਆਰ ਵਰਕਿੰਗ ਡੇ ਐਂਡ ਨਾਈਟ ਸਾਡਾ ਸਾਰਾ ਮਹਿਕਮਾ ਸਾਡੇ ਸਾਰੇ ਅਧਿਕਾਰੀ ਸਾਡੇ ਸਾਰੇ ਕਰਮਚਾਰੀ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ ਤਾਂ ਕਿ ਪੰਜਾਬ ਸਿੱਖਿਆ ਸਾਡੇ ਲਈ ਸਭ ਤੋਂ ਅਹਿਮ ਹੈ ਤੇ ਮੈਂ ਇਹ ਕੋਈ ਇਹ ਕੋਈ ਆਪੋਜੀਸ਼ਨ ਇੱਕ ਸੈਕਿੰਡ ਵਿਦਾ ਇੱਕ ਸਾਬਿਕਸ ਹੈ ਫੇਰ ਸਰ ਕੋਈ ਕੋਈ ਮੈਨੂੰ ਖੁਸ਼ੀ ਹੈ ਕਿ ਵਕਤ-ਵਕਤ ਸਵਾਲ ਲੱਗਣ ਅਸੀਂ ਤਾਂ ਮੈਂ ਤਾਂ ਹੁਣ ਵੀ ਇਕੱਲਾ ਇੱਥੇ ਨਹੀਂ ਕਦੀ ਵੀ ਅਪਰੋਚ ਕਰਨ ਜੀ ਵੀ ਆਰ ਕਮਿਟਿਡ ਅਸੀਂ ਪੰਜਾਬ ਦੇ ਹਰ ਇੱਕ ਸਕੂਲ ਦੇ ਲਈ ਜ਼ਿੰਮੇਦਾਰ ਆ ਮੇਰਾ ਕੋਈ ਇਹਦੇ ਚ ਪਾਰਟੀ ਬਾਜੀ ਨਹੀਂ ਹੈ ਨਾ ਤੁਹਾਡੇ ਤੇ ਦੋਸ਼ ਹੈ ਨਾ ਸਾਡੇ ਅਸੀਂ ਇਹ ਪੰਜਾਬ ਦੇ ਭੁੱਖ ਦੀ ਗੱਲ ਹੈ ਤੇ ਅਗਰ ਇਹ ਮੈਂ ਤਾਂ ਅੱਜ ਤੱਕ ਸਰ ਇਹ ਬੜੀ ਅਫਸੋਸ ਦੀ ਗੱਲ ਹੈ ਕਿ ਇਸ ਮਹਿਕਮੇ ਨੂੰ ਤਾਂ ਸਿਰਫ ਧਰਨੇ ਵਾਲਾ ਮਹਿਕਮਾ ਸਮਝਿਆ ਗਿਆ ਮੈਂ ਤਾਂ ਹਰ ਪਲ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਕਿ ਇੰਨਾ ਪਾਵਨ ਪਵਿੱਤਰ ਮਹਿਕਮਾ ਮੈਨੂੰ ਮਿਲਿਆ ਅਸੀਂ 24 ਘੰਟੇ ਕੋਈ ਇਹਦੇ 'ਚ ਮੈਂ ਯਕੀਨ ਮੰਨਿਓ देयर इज नो ਪੋਲਿਟਿਕਸ ਔਨ ਇਟ ਵੀ ਆਰ ਕਮਿਟਿਡ ਟੂ ਇਟ ਤੁਸੀਂ ਮੇਰੇ ਕੋਲ ਆ ਜਿਓ ਜਿਹੜੇ 26 ਸਕੂਲ ਐ ਆਪਾਂ ਦੋਨੋਂ ਬੈਠ ਕੇ ਆਸ-ਪਾਸ ਦੇ ਸਕੂਲਾਂ ਨੂੰ ਜੋ ਥੋੜੀ ਮਦਦ ਦੀ ਲੋੜ ਪੈਣੀ ਐ ਕਿਉਂਕਿ ਅਗਰ ਮੈਂ ਜੀ ਐਡਜਸਟਮੈਂਟਸ ਕਰੂੰਗਾ ਨਾਲ ਹੀ ਪੋਲਿਟੀਕਲ ਪ੍ਰੈਸ਼ਰ ਆ ਜਾਊਗਾ ਜੀ ਕਿਉਂ ਬਦਲੇ ਤੁਸੀਂ ਆਓ ਆਪਾਂ ਵਰਕਆਊਟ ਕਰਾਂਗੇ ਅੱਜ ਮੈਨਾ ਆਪਾਂ ਹੁਣੀ ਬੈਜਣ ਨੇ ਕੁਐਸਚਨ ਆਰ ਤੋਬਰ ਸਰ ਅਸੀਂ ਮੈਂ ਜ਼ਿੰਮੇਦਾਰੀ ਨਾਲ ਇਹ ਸਕੂਲਾਂ ਦਾ ਮਸਲਾ ਹੈ ਤੇ ਅਗਰ ਕੋਈ ਆਪੋਜੀਸ਼ਨ ਪਾਰਟੀ ਵਾਲਾ ਵੀ ਹੈ ਕੋਈ ਵੀ ਆਵੇ ਸਰ ਵੀ ਆਰ ਕਮਿਟਿਡ ਟੂ ਸੀਐਮ ਸਾਹਿਬਸ ਦੀ ਇਨਸਟਰਕਸ਼ਨਸ ਨੇ ਕਿ ਸਕੂਲਾਂ ਦੇ ਲਈ ਆਪਾਂ ਬੈਸਟ ਕਰਨਾ ਹੈ ਥੈਂਕ ਯੂ ਜੀ ਰਾਜਮਾਰ ਦੀ ਮੰਤਰੀ ਸਾਹਿਬ ਮੇਰੇ ਸਵਾਲ ਦੇ ਅੱਧੇ ਹਿੱਸੇ ਦਾ ਤੁਸੀਂ ਜਵਾਬ ਨਹੀਂ ਦਿੱਤਾ ਕਿਉਂਕਿ ਮੈਂ ਇਹ ਪੁੱਛਿਆ ਸੀ ਕਿ ਇਹ ਕਿਉਂਕਿ ਡਰਾਈ ਬਲਾਕਸ ਨੇ ਇੱਥੇ ਟੀਚਰ ਬਹੁਤ ਘੱਟ ਟਿਕਦੇ ਨੇ ਟੀਚਰ ਦੂਰੋਂ ਅਪਾਇੰਟ ਹੁੰਦੇ ਨੇ ਕੀ ਤੁਸੀਂ ਇਸ ਦੇ ਲਈ ਕੋਈ ਪਾਲਿਸੀ ਬਣਾਓਗੇ ਤਾਂ ਕਿ ਟੀਚਰ ਇੱਥੇ ਘੱਟ ਤੋਂ ਘੱਟ ਰਹਿਣ ਸਾਡੇ ਜਿਹੜੇ ਚੱਬੇਵਾਲ ਏਰੀਆ ਜਾਂ ਗੜਸ਼ੰਕਰ ਏਰੀਆ ਇਸ ਸਕੂਲ ਜਿਹੜਾ ਐਜੂਕੇਸ਼ਨ ਪੱਖੋਂ ਬਿਹਤਰ ਹੋਵੇ ਮੈਂ ਇਹ ਅੱਧਾ ਜਵਾਬ ਨਹੀਂ ਦਿੰਦਾ ਇਹ ਕੀ ਪਾਲਿਸੀ ਬਣਾਓਗੇ ਮੰਤਰੀ ਜੀ ਸਰ ਆਲਰੇਡੀ ਪਾਲਿਸੀ ਇਜ਼ देयर ਇਨ ਪਲੇਸ ਹੁੰਦਾ ਕਿ ਸਰ ਜਿੰਨੀ ਨਵੀਂ ਭਰਤੀਆਂ ਅਸੀਂ ਇਹਨਾਂ ਨੂੰ ਬਾਰਡਰ ਬਲਾਕਸ ਦੇ ਵਿੱਚ ਜਾਂ ਡਿਸਐਡਵਾਂਟੇਜ ਏਰੀਆ ਕਹਿੰਦੇ ਨੇ ਜਿੱਥੇ ਟੀਚਰਸ ਦੀ ਕਮੀ ਆ ਉੱਥੇ ਹੀ ਪੋਸਟਿੰਗ ਕਰਦੇ ਆ ਮੈਂ ਫਿਰ ਆਪ ਜੀ ਦੇ ਰਾਹੀਂ ਸਰ ਪੂਰੇ ਸਦਨ ਨੂੰ ਆਪਣੇ ਹਰ ਇੱਕ ਵਿਧਾਇਕ ਸਾਹਿਬ ਨੂੰ ਚਾਹੇ ਉਹ ਇੱਧਰ ਆਲੇ ਨੇ ਇੱਧਰ ਆਲੇ ਨੇ ਸਭ ਨੂੰ ਬੇਨਤੀ ਕਰੂੰਗਾ ਜੀ ਕਿ ਤਾਂ ਹੀ ਕਰਕੇ ਕਿ ਤੁਸੀਂ ਪਲੀਜ਼ ਟਰਾਂਸਫਰਸ ਦੀ ਰਿਕੁਐਸਟ ਨਾ ਲੈ ਕੇ ਆਇਆ ਕਰੋ ਅਸੀਂ ਜੀ ਉੱਥੇ ਟੀਚਰ ਭੇਜਦੇ ਆ ਜਿੱਥੇ ਲੋਡ ਹੈ ਇਹ ਮੇਰੀ ਇਸ ਹਾਊਸ ਨੂੰ ਬੇਨਤੀ ਹੈ ਹਾਊਸ ਸਾਥ ਦੂਗਾ ਜੀ ਅਸੀਂ ਮੈਕਸਿਮਮ ਜਿੰਨਾ ਡਿਸਐਡਵਾਂਟੇਜ ਏਰੀਆ ਹੈ ਤੇ ਇਸ ਵਕਤੇ ਲਾਈਵ ਚੱਲਦਾ ਪੂਰੇ ਪੰਜਾਬ ਚ ਵੀ ਮੈਂ ਟੀਚਰ ਸਰ ਇਦਾਂ ਦੀ ਟਰਾਂਸਫਰ ਪਾਲਿਸੀ ਹੈ ਉਹਦੇ ਵਿੱਚ ਚੇਂਜ ਕਰ ਦਿੱਤੇਗੇ ਸਰ ਅਸੀਂ ਦੇਖਿਆ ਅਗਰ ਕੋਈ ਟੀਚਰ ਕਿਉਂਕਿ ਇਹ ਫੀਮੇਲ ਡੋਮੀਨੇਟਿਡ ਮੈਕਮਾ ਹੈ ਅਗਰ ਉਹ ਵਿਡੋ ਹੋ ਜੇ ਡਾਈਵੋਰਸੀ ਹੋ ਜੇ ਕੋਈ ਸੀਰੀਅਸ ਬਿਮਾਰੀ ਹੋ ਜੇ ਆਨਲਾਈਨ ਪੋਰਟਲ ਤਾਂ ਬਣਾ ਦਿੱਤਾ ਸੀ ਉਹ ਸਾਲ ਦੇ ਵਿੱਚ ਸਿਰਫ ਇੱਕ ਮਹੀਨਾ ਖੁੱਲਦਾ ਸੀ ਹੋ ਸਕਦਾ ਕੋਈ ਐਦਾਂ ਦਾ ਪਰਮਾਤਮਾ ਨਾ ਕਰੇ ਕੋਈ ਐਦਾਂ ਦਾ ਟੀਚਰ ਹੋਵੇ ਜਿਹਨੂੰ ਡਾਕਟਰ ਨੇ ਕਿਹਾ ਹੋਵੇ ਤੈਨੂੰ ਕੈਂਸਰ ਹੈ ਤਾਂ 6 ਮਹੀਨੇ ਪਰ ਉਹਦਾ ਪੋਰਟਲ ਤਾਂ ਖੁੱਲੂਗਾ ਹੀ ਨਹੀਂ ਸਾਲ ਸਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਹਿ ਰਿਹਾ ਤਾਂ ਹਰ ਮਹੀਨੇ ਹੁਣੇ ਪੋਰਟਲ ਖੁੱਲੂਗਾ ਅਗਰ ਕੋਈ ਬਲਾਈਂਡ ਹੈ ਕੋਈ ਹੈਂਡੀਕੈਪਡ ਹੈ ਕੋਈ ਡਾਈਬੋਸੀ ਹੈ ਕੋਈ ਵਿਡੋ ਹੈ ਕੋਈ ਵੀ ਲੋੜਵੰਦ ਹੈ ਕਿਸਦਾ ਬੱਚਾ ਬਿਮਾਰ ਹੈ ਉਹਦੀ ਟਰਾਂਸਫਰ ਆਪਣੇ ਆਪ ਹੋ ਜਣੀ ਹੈ ਤੇ ਟਰਾਂਸਫਰ ਪਾਲਿਸੀ ਐਦਾਂ ਦੀ ਹੈ ਜਿਵੇਂ ਜਿਵੇਂ ਸਰਵਿਸ ਵਧੀ ਜਾਊਗੀ ਉਸ ਟੀਚਰ ਦੀ ਉਹ ਆਪਣੇ ਘਰ ਦੇ ਨੇੜੇ ਆਂਦਾ ਜਾਊਗਾ ਠੀਕ ਥੈਂਕ ਯੂ ਠੀਕ ਹੈ ਐਮਐਲਏ ਸਾਹਿਬ ਹੁਣ ਤਾਂ ਆਪਾਂ ਅੱਗੇ ਵੀ ਚੱਲੀਏ ਦੂਜੇ ਸਾਥੀਆਂ ਦੇ ਰਹਿ ਜਾਣੇ ਆ ਜੀ ਡਾਕਟਰ ਰਾਜਕਮਰ ਸਰ ਦੂਸਰਾ ਸਪਲੀਮੈਂਟ ਕਾਈਂਡਲੀ ਪਲੀਜ਼ ਜੀ ਨੇ ਇਹ ਕਿ ਚੌਥਾ ਸਪਲੀਮੈਂਟਰੀ ਹੈ ਦੂਸਰੇ ਮੰਤਰੀ ਸਾਹਿਬ ਹੈ ਮੰਤਰੀ ਸਾਹਿਬ ਜੀ ਧੰਨਵਾਦ ਕਰਨ ਵਾਲੀ ਕੋਈ ਗੱਲ ਨਹੀਂ ਕਿਉਂਕਿ ਜੋ ਹਾਲਾਤ ਪਹਿਲਾਂ ਸੀ ਉਹੀ ਹਾਲਾਤ ਅੱਜ ਨੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਅਰਲੀਐਸਟ ਕਦੋਂ ਸਾਡੇ ਜਿਹੜੇ ਸਕੂਲਾਂ ਦੇ ਵਿੱਚ ਟੀਚਰ ਪੂਰੇ ਹੋਣਗੇ ਇਟਸ ਨੋਟ 36% 40% ਤੇ ਦੂਸਰਾ ਸਰ ਸਕੂਲ ਆਫ ਸ੍ਰੀ ਨਰਿੰਦਰ ਕੌਰ ਭਰਾਜ ਬੈਠੋ ਨਰਿੰਦਰ ਧੰਨਵਾਦ ਸਪੀਕਰ ਸਾਹਿਬ ਬੈਠੋ ਸਪੀਕਰ ਸਾਹਿਬ ਸਵਾਲ ਨੰਬਰ 1